Maharaja Ranjit Singh ਐਸੀ ਸ਼ਖਸੀਅਤ ਸੀ, ਉਹਦੇ ਵਿੱਚ ਤੁਸੀਂ ਸੰਪੂਰਨਤਾ ਦੇਖ ਸਕਦੇ ਸੀ। ਜੇ ਉਹਦੇ ਵਿੱਚ ਦਲੇਰੀ ਦੀ ਗੱਲ ਕਰੀਏ ਤਾਂ ਕਿਤਾਬਾਂ ਵਾ ਕਿ ਜਿਸ ਰਾਜੇ ਦਾ ਕਾਬਲ ਕੰਧਾਰ ਤੋਂ ਲੈ ਕੇ ਲੇਹ ਲਦਾਖ ਤੱਕ ਰਾਜ ਸੀ, ਤੇ ਉਹ ਮਤਲਬ ਇਕੱਲੀ ਇਹ ਚੌਂਕੀ ਇੱਥੇ ਤਾਂ ਨਹੀਂ, ਲੇਹ ਲਦਾਖ ਵੀ ਚੌਂਕੀ ਸਾਡੀਆਂ ਵਾ।
ਚੜ੍ਹਦੀ ਕਲਾ ਹੋ ਜਾਂਦੀ ਇੱਥੇ ਜਦੋਂ ਆਉਂਦੇ ਆ। ਇੱਥੇ ਬਹੁਤ ਕਿਰਪਾ ਸਤਿਗੁਰ ਦੀ ਔਰ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ, ਜਿਸ ਦੀ ਗੱਲ ਪੂਰੇ ਵਰਲਡ ਦੇ ਵਿੱਚ ਕੀਤੀ ਜਾਂਦੀ, ਸ਼ੇਰੇ ਪੰਜਾਬ maharaja ranjit singh। ਬੜੇ ਪ੍ਰਾਊਡ ਨਾਲ ਕਹਿੰਦੇ ਨਾ ਅਸੀਂ।
ਦੱਸ ਰਹੇ ਤੁਸੀਂ USA ਤੋਂ ਆਏ।
ਹਾਂਜੀ, USA ਤੋਂ ਆਇਆ ਜੀ ਮੈਂ।
ਉਚੇਚੇ ਅੱਜ ਇਸ ਸੰਮੇਲਨ ਲਈ ਆਏ ਹੋ?
ਬਿਲਕੁਲ ਜੀ ਬਿਲਕੁਲ। ਇਹਨਾਂ ਵੀਰਾਂ ਭਰਾਵਾਂ ਨੇ ਦੱਸਿਆ ਸੀ ਵੀ ਇੱਥੇ ਆਹ ਸੰਮੇਲਨ ਹੋ ਰਿਹਾ ਵਾ, ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸੁਣ ਕੇ ਤੇ ਵੈਸੇ ਪ੍ਰਾਊਡ ਮਹਿਸੂਸ ਹੋਣ ਲੱਗ ਪੈਂਦਾ ਕਿ ਆਪਣੇ ਉਹ ਜਿਹੜੇ ਯੋਧੇ ਕਿੰਨੇ ਰਾਤ ਕਿੰਨੇ ਸਟਰੋਂਗ ਹੋਣਗੇ। ਗੋਰੇ ਸਮੁੰਦਰ ਟੱਪ ਕੇ ਆ ਗਏ ਆ, ਦਰਿਆ ਨਹੀਂ ਟੱਪਣ ਤਾਂ।
ਇਸ ਵਕਤ ਉਹਨਾਂ ਦੀ ਦਰਬਾਰੇ ਚੌਂਕੀ ਤੇ ਮੌਜੂਦ ਹੈਗੇ ਆ। ਸੋ 1831 ਈਸਵੀ ਦੇ ਵਿੱਚ ਹਿੰਦੁਸਤਾਨ ਦੇ ਗਵਰਨਰ ਨਾਲ ਇਸ ਜਗ੍ਹਾ ਤੇ ਮੁਲਾਕਾਤ ਕੀਤੀ ਸੀ, ਸੰਧੀ ਹੋਈ ਸੀਗੀ।
ਤੇ ਕਿੱਥੋਂ ਤੱਕ ਸਾਡਾ ਰਾਜ ਜਾਂਦਾ ਸੀ ਉਸ ਵੇਲੇ, ਪੰਜਾਬ ਕਿੱਡਾ ਵੱਡਾ ਸੀ ਔਰ ਕਿੰਨਾ ਸੂਬਾ ਖੁਸ਼ਹਾਲ ਸੀ। ਸ਼ੇਰੇ ਪੰਜਾਬ maharaja ranjit singh ਨੇ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾ ਦਿੱਤਾ ਔਰ ਸ਼ਾਂਤੀ ਕਾਇਮ ਕਰ ਦਿੱਤੀ।
ਦੇਖੋ, ਸੋਚਣ ਵਾਲੀ ਗੱਲ ਹੈ, ਜਦੋਂ ਅਸੀਂ ਰਾਜ ਨਾਲ ਰਾਜ ਕੰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਉਹ ਰਾਜ ਹੀ ਜਿਹੜੇ ਰਾਜ ਦੇ ਵਿੱਚ ਕੋਈ ਜੇਲ੍ਹ ਹੀ ਹੈ ਨਹੀਂ।
ਕੱਲੀ ਇੱਥੋਂ ਤੱਕ ਸੀਮਤ ਨਾ ਰਹੀਏ ਮਿੱਤਰ ਪਿਆਰੇ, ਲੇਹ ਲਦਾਖ ਤੱਕ ਵੀ ਸਾਡਾ ਰਾਜ ਰਿਹਾ, ਚੌਂਕੀਆਂ ਸਾਡੀਆਂ ਉੱਥੇ ਵੀ ਆ। ਜ਼ੋਰਾਵਰ ਸਿੰਘ ਅੱਜ ਵੀ ਤੁਹਾਨੂੰ ਉੱਥੇ ਜਿਹੜਾ ਵਾ ਉਹ ਪੁਕਾਰਦਾ ਮਿੱਤਰ ਪਿਆਰੇ।
ਤੁਹਾਨੂੰ ਦਿਖਾ ਦਿੰਦੇ ਹਾਂ, 1849 ਦੇ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਇਹ ਚੌਂਕੀ ਢਾਹ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਜੋ ਇਸ ਦੇ ਮੁੱਢਲੀ ਸੀਗੇ ਉਹਨਾਂ ਨੇ ਦੁਬਾਰਾ ਇਹ ਚੌਂਕੀ ਖੜ੍ਹੀ ਕੀਤੀ, ਕਿਉਂਕਿ ਇਹ ਉਹ ਜਗ੍ਹਾ ਇੱਥੋਂ ਪੰਜਾਬ ਦਾ ਰਾਜ ਸ਼ੁਰੂ ਹੋਇਆ ਸੀ।
ਮਹਾਰਾਜ ਇੱਥੇ ਖਲੋ ਕੇ ਤੇ ਇੱਕ ਪ੍ਰਾਊਡ ਮਹਿਸੂਸ ਹੁੰਦਾ ਜੀ।
ਔਰ ਸੈਂਟਰ ਸਰਕਾਰ ਨੂੰ ਵੀ ਔਰ ਜਥੇਬੰਦੀਆਂ SGPC ਨੂੰ ਵੀ ਕਰਾਉਣੇ ਚਾਹੀਦੇ ਆ, ਕਿਉਂਕਿ ਇਹ ਨਾ ਹੋਵੇ maharaja ranjit singh ਦੀਆਂ ਯਾਦਗਾਰਾਂ ਨੂੰ ਸਿਰਫ ਆਪਾਂ ਕਿਤਾਬਾਂ ਤੱਕ ਹੀ ਕਿਤੇ ਰਹਿਣ ਦਈਏ। ਇਸ ਰਾਜੇ ਦਾ ਆਪਾਂ ਕਦੀ ਦੇਣ ਨਹੀਂ ਦੇ ਸਕਦੇ।
ਇਨਸਾਨੀਅਤ ਉਦੋਂ ਵੀ ਉੱਦਾਂ ਦੀ ਸੀ, ਅੱਜ ਵੀ ਇਨਸਾਨੀਅਤ ਉੱਦਾਂ ਦੀ ਹੈ। ਉਦੋਂ ਕਿਉਂ ਜੇਲ੍ਹ ਨਹੀਂ ਸੀ, ਉਦੋਂ ਕਿਉਂ ਕਿਸੇ ਮੰਦਿਰ ਦੇ ਵਿੱਚ ਵੀ ਇਹ ਜਾ ਕੇ ਓਨਾ ਹੀ ਸੋਨਾ ਚੜਾਉਂਦੇ ਸੀ ਜਿੰਨਾ ਗੁਰਦੁਆਰਿਆਂ 'ਚ ਹੀ। ਅੱਜ ਫਿਰ ਉਹ ਪੱਖਪਾਤ ਜਿਹਾ ਕਿਉਂ ਆ ਗਿਆ?
यह निशानी है किसे पंजाब के दिलदार की, वतन पे लूटे हुए maharaja ranjit singh ਸਰਦਾਰ ਕੀ। ਇਸ ਵਕਤ ਸ਼ੇਰੇ ਪੰਜਾਬ maharaja ranjit singh, ਪੰਜਾਬ ਦੇ ਰਾਜੇ, ਜਿਸ ਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਪ੍ਰਧਾਨ ਮੰਤਰੀ ਕਹਿ ਦਿੰਦੇ ਹਾਂ। ਸੋ ਸ਼ੇਰੇ ਪੰਜਾਬ ਦਾ ਰਾਜ ਇਸ ਜਗ੍ਹਾ ਤੋਂ ਸ਼ੁਰੂ ਹੋਇਆ ਸੀਗਾ। ਇਸ ਵਕਤ ਉਹਨਾਂ ਦੀ ਦਰਬਾਰੇ ਚੌਂਕੀ ਤੇ ਮੌਜੂਦ ਹੈਗੇ ਆ। ਸੋ 1831 ਈਸਵੀ ਦੇ ਵਿੱਚ ਹਿੰਦੁਸਤਾਨ ਦੇ ਗਵਰਨਰ ਨਾਲ ਇਸ ਜਗ੍ਹਾ ਤੇ ਮੁਲਾਕਾਤ ਕੀਤੀ ਸੀ, ਸੰਧੀ ਹੋਈ ਸੀਗੀ। ਉਸ ਤੋਂ ਬਾਅਦ 1849 ਦੇ ਵਿੱਚ ਇਸ ਜਗ੍ਹਾ ਤੇ ਜੋ ਸਰਕਾਰੇ ਖਾਲਸਾ ਦਾ ਝੰਡਾ ਲਗਾਇਆ ਗਿਆ ਸੀਗਾ, ਇਹ ਦਰਬਾਰੇ ਚੌਂਕੀ ਢਾਹ ਦਿੱਤੀ ਗਈ ਸੀ। ਇੱਕ ਵਾਰ ਇਤਿਹਾਸ ਵੀ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਹਾਂ। 1849 ਦੇ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਇਹ ਚੌਂਕੀ ਢਾਹ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਜੋ ਇਸ ਦੇ ਮੁੱਢਲੀ ਸੀਗੇ ਉਹਨਾਂ ਨੇ ਦੁਬਾਰਾ ਇਹ ਚੌਂਕੀ ਖੜ੍ਹੀ ਕੀਤੀ। ਸੋ ਉਸ ਤੋਂ ਬਾਅਦ ਇਹ ਅੱਜ ਇੱਕ ਐਸੀ ਵਿਰਾਸਤ ਹੈਗੀ ਆ ਜਿੱਥੇ ਅੱਜ ਹਰ ਇੱਕ ਨੂੰ ਯਾਦ ਰੱਖਦੇ ਆ ਆਪਾਂ, ਸ਼ੇਰੇ ਪੰਜਾਬ ਦੇ ਰਾਜ ਨੂੰ ਯਾਦ ਰੱਖਦੇ ਆ। ਇੱਕ ਪਾਸੇ ਸਤਲੁਜ ਦਰਿਆ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ, ਜਿਸ ਜਗ੍ਹਾ ਤੋਂ ਰਾਜ ਸ਼ੁਰੂ ਹੋਇਆ ਸੀਗਾ। ਇਹ ਉਹ ਰਾਜ ਆ ਜੋ ਅੱਜ ਵੀ ਸਿੱਖ ਕੌਮ ਯਾਦ ਰੱਖਦੀ ਆ, ਸ਼ਾਇਦ ਭੁੱਲਣਯੋਗ ਨਹੀਂ ਆ। ਸਾਹਮਣੇ ਇੱਕ ਤੁਸੀਂ ਦੀਵਾਰ ਦੇਖਦੇ ਹੋਵੋਗੇ, ਉਹ ਦੀਵਾਰ ਤੋਂ ਸ਼ੇਰੇ ਪੰਜਾਬ maharaja ranjit singh ਨੇ ਆਖਿਆ ਸੀਗਾ ਕਿ ਹੁਣ ਗੋਰਿਆਂ ਦਾ ਜਿਹੜਾ ਵਜੂਦ ਆ ਇਸ ਦੀਵਾਰ ਤੋਂ ਪਾਰ ਰਹੇਗਾ, ਇੱਧਰ ਨਹੀਂ ਰਹੇਗਾ। ਇਸ ਤੋਂ ਬਾਅਦ ਇਸ ਜਗ੍ਹਾ ਤੋਂ ਪੰਜਾਬ ਸ਼ੁਰੂ ਹੁੰਦਾ ਹੈ ਤੇ ਪੰਜਾਬ ਆਪਣਾ ਕਿੱਥੋਂ ਤੱਕ ਸੀਗਾ, ਸ਼ਾਇਦ ਆਪਾਂ ਸਿੰਧ ਤੱਕ ਗੱਲ ਕਰ ਲਈਏ, ਕਾਬਲ ਕੰਧਾਰ ਤੱਕ ਗੱਲ ਕਰ ਲਈਏ ਜਾਂ ਅਫਗਾਨ ਤੱਕ ਗੱਲ ਕਰ ਲਈਏ, ਤਾਂ ਉਹ ਰਾਜ ਸਾਡੇ ਪੰਜਾਬ ਦਾ ਸੀਗਾ। ਫਿਲਹਾਲ ਆਪਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਸਮਾਜ ਸੇਵਕ ਸੋਨੂ ਜੰਡਿਆਲਾ ਮੌਜੂਦ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਜੀ,
ਇਸ ਜਗ੍ਹਾ ਤੇ ਜਦੋਂ ਆਉਂਦੇ ਹਾਂ ਤਾਂ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਛਾਤੀ ਹੈ ਨਾ, ਹੋਰ ਚੌੜੀ ਹੋ ਜਾਂਦੀ ਹੈ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋ ਜਾਂਦੀ ਇੱਥੇ ਜਦੋਂ ਆਉਂਦੇ ਆ। ਇੱਥੇ ਬਹੁਤ ਕਿਰਪਾ ਸਤਿਗੁਰ ਦੀ ਔਰ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ, ਜਿਸ ਦੀ ਗੱਲ ਪੂਰੇ ਵਰਲਡ ਦੇ ਵਿੱਚ ਕੀਤੀ ਜਾਂਦੀ, ਸ਼ੇਰੇ ਪੰਜਾਬ maharaja ranjit singh. ਬੜੇ ਪ੍ਰਾਊਡ ਨਾਲ ਕਹਿੰਦੇ ਨਾ ਅਸੀਂ ਸਰਦਾਰ ਹਰੀ ਸਿੰਘ ਨਲੂਏ ਦਾ ਨਾਂ ਲੈਂਦੇ ਜਦੋਂ maharaja ranjit singh ਦਾ, ਸ਼ਾਮ ਸਿੰਘ ਅਟਾਰੀ ਦਾ, ਤੇ ਉਸ ਯੋਧੇ ਜਰਨੈਲ ਦੀ ਚੌਂਕੀ ਤੇ ਖਲੋਤੇ ਇਹ ਤੇ ਪ੍ਰਾਊਡ ਕਿਉਂ ਨਹੀਂ ਮਹਿਸੂਸ ਹੁੰਦਾ। ਇੱਕ ਬੰਨੇ ਆ ਸਤਲੁਜ ਤੋਂ ਪਰਲੇ ਬੰਨੇ ਜਿੱਥੇ ਸੰਧੀ ਹੋਈ ਸੀ 1831 ਦੇ ਵਿੱਚ, ਉੱਥੇ ਗੋਰਿਆਂ ਦਾ ਰਾਜ ਸੀ ਔਰ ਉਧਰੋਂ ਐਨੋਂ ਆਉਣ ਲੱਗਿਆ ਥਰ ਥਰ ਕੰਬਦੇ ਸੀ, ਤੇ ਇੱਥੋਂ ਸਰਕਾਰੇ ਖਾਲਸਾ, ਖਾਲਸੇ ਦਾ ਰਾਜ ਸੀ, ਤੇ ਕਿੱਥੋਂ ਤੱਕ ਸਾਡਾ ਰਾਜ ਜਾਂਦਾ ਸੀ। ਉਸ ਵੇਲੇ ਪੰਜਾਬ ਕਿੱਡਾ ਵੱਡਾ ਸੀ ਔਰ ਕਿੰਨਾ ਸੂਬਾ ਖੁਸ਼ਹਾਲ ਸੀ। ਸ਼ੇਰੇ ਪੰਜਾਬ maharaja ranjit singh ਨੇ ਪੰਜਾਬ ਨੂੰ ਇੱਕ ਖੁਸ਼ਹਾਲ ਸੂਬਾ ਬਣਾ ਦਿੱਤਾ ਔਰ ਸ਼ਾਂਤੀ ਕਾਇਮ ਕਰ ਦਿੱਤੀ। ਉੱਚ ਪਦਵੀ ਦੇ ਜਿਹੜੇ ਉੱਚ ਪਦਵੀਆਂ ਤੇ ਹਿੰਦੂ, ਮੁਸਲਮਾਨ ਤੇ ਸਿੱਖ ਜਿਹੜੇ ਨਿਯੁਕਤ ਕੀਤੇ ਕਿ ਸਹੀ ਢੰਗ ਦੇ ਨਾਲ ਜਿਹੜਾ ਸਰਕਾਰ ਚੱਲ ਸਕੇ। ਉਸ ਵੇਲੇ maharaja ranjit singh ਦੇ ਰਾਜ ਵਿੱਚ ਜੇਲ੍ਹ ਨਹੀਂ ਸੀ ਹੁੰਦੀ, ਅੱਜ ਜੇਲ੍ਹਾਂ ਭਰੀਆਂ ਪਈਆਂ ਵਾ। ਉਸ ਵੇਲੇ ਐਜੂਕੇਸ਼ਨ, ਮੈਡੀਕਲ ਸਹੂਲਤਾਂ ਬਹੁਤ ਅੱਗੇ ਸੀ, ਪਰ maharaja ranjit singh ਦੇ ਰਾਜ ਨੂੰ ਅੱਜ ਦੁਨੀਆ ਯਾਦ ਇਸ ਕਰਕੇ ਕਰਦੀ ਆ, ਸਿੱਖ ਕੌਮ ਦੇ ਉਸ ਯੋਧੇ ਜਰਨੈਲ ਨੇ ਕਦੀ ਕਿਸੇ ਨਾਲ ਈਰਸ਼ਾ, ਭੇਦ ਭਾਵਨਾ ਨਹੀਂ ਕੀਤੀ। ਜਿਸ ਮੰਦਰਾਂ ਤੇ ਗੁਰਦੁਆਰਿਆਂ ਤੇ maharaja ranjit singh ਨੇ ਸੋਨਾ ਲਗਾਇਆ ਹੋਵੇ, ਤੇ ਅੱਜ ਉਸ maharaja ranjit singh ਦੀਆਂ ਯਾਦਗਾਰਾਂ ਤੇ ਜਿਹੜੇ ਹਾਲਾਤ ਆ ਉਹ ਬੜੇ ਮਾੜੇ ਹੋ ਚੁੱਕੇ ਆ। ਅੱਜ ਬੜਾ ਖੁਸ਼ੀ ਦੀ ਗੱਲ ਆ ਕਿ ਇੱਥੋਂ ਮਹੱਲਾ ਕੱਢਿਆ ਜਾ ਰਿਹਾ।
ਔਰ maharaja ranjit singh ਸੰਮੇਲਨ ਹੋ ਰਿਹਾ, ਜਿਹੜੇ ਸਾਡੇ ਭਰਾਵਾਂ ਨੇ ਕਰਾਇਆ, ਭਾਜੀ ਦਰਸ਼ਨ ਸਿੰਘ ਹੋਣੀ, ਚਰਨ ਸਿੰਘ ਹੋਣੀ, ਮੈਂ ਵਧਾਈ ਦੇਣਾ ਚਾਹੁੰਦਾ ਉਹਨਾਂ ਨੂੰ। ਔਰ ਬੜੀ ਖੁਸ਼ੀ ਵਾਲੀ ਗੱਲ ਆ ਕਿ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਵੀ ਔਰ ਸੈਂਟਰ ਸਰਕਾਰ ਨੂੰ ਵੀ ਔਰ ਜਥੇਬੰਦੀਆਂ SGPC ਨੂੰ ਵੀ ਕਰਾਉਣੇ ਚਾਹੀਦੇ ਆ, ਕਿਉਂਕਿ ਇਹ ਨਾ ਹੋਵੇ maharaja ranjit singh ਦੀਆਂ ਯਾਦਗਾਰਾਂ ਨੂੰ ਸਿਰਫ ਆਪਾਂ ਕਿਤਾਬਾਂ ਤੱਕ ਹੀ ਕਿਤੇ ਰਹਿਣ ਦਈਏ। ਇਸ ਰਾਜੇ ਦਾ ਆਪਾਂ ਕਦੀ ਦੇਣ ਨਹੀਂ ਦੇ ਸਕਦੇ। ਸਾਨੂੰ ਵੀ ਪ੍ਰਾਊਡ ਇੱਥੇ ਆਣ ਕੇ ਮਹਿਸੂਸ ਹੁੰਦਾ ਵਾ, ਤੇ ਇਸ ਕਰਕੇ ਜਿਹੜਾ ਇਹਨਾਂ ਯਾਦਗਾਰਾਂ ਨੂੰ ਸਾਡਾ ਫਰਜ਼ ਬਣਦਾ ਸਾਰਿਆਂ ਦਾ, ਅਸੀਂ ਸਾਂਭੀਏ ਔਰ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲੀਏ। ਇਹ ਦਰਬਾਰੇ ਖਾਲਸਾ ਜਿਹੜੀ ਸਰਕਾਰੇ ਖਾਲਸਾ maharaja ranjit singh ਦੀ ਚੌਂਕੀ ਸੀ, ਇੱਥੋਂ ਤੁਸੀਂ ਵੇਖੋ ਵੀ ਕਿੰਨਾ ਮਾਣ ਮਹਿਸੂਸ ਹੁੰਦਾ ਇੱਥੇ ਖਲੋ ਕੇ। ਉਸ ਵੇਲੇ ਉਹ ਜਰਨੈਲ ਜਦੋਂ ਇੱਥੇ ਆ ਕੇ ਖੜ੍ਹਦੇ ਸੀ ਤੇ ਕਿੱਦਾਂ ਦੇ ਹਾਲਾਤ ਹੋਣਗੇ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇੱਥੇ ਆਇਆ ਕਰੀਏ। ਅੱਜ ਸਾਡੇ ਨੌਜਵਾਨ ਜਿਹੜੇ ਆ ਉਹ ਜਦੋਂ ਜਦੋਂ ਇਤਿਹਾਸ ਦੇ ਨਾਲੋਂ ਟੁੱਟਦੇ ਆ ਤੇ ਫਿਰ ਉਹ ਭਟਕਦੇ ਆ, ਤੇ ਜਿੱਦਾਂ ਜਿੱਦਾਂ ਇਤਿਹਾਸ ਦੇ ਨਾਲ ਜੁੜਦੇ ਆ ਤੇ ਤੁਸੀਂ ਵੇਖਿਆ ਫਿਰ ਉਹਨਾਂ ਨੂੰ ਪਤਾ ਲੱਗਦਾ ਜਦੋਂ ਸਾਡਾ ਗੌਰਵਮਈ ਇਤਿਹਾਸ ਐਡਾ ਵੱਡਾ, ਐਡਾ ਵੱਡਾ ਸਾਡਾ ਯੋਧਾ ਜਰਨੈਲ ਸੀ, ਤੇ ਫਿਰ ਕਿਤੇ ਨਾ ਕਿਤੇ ਅੱਜ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ। ਔਰ ਮੇਰਾ ਭਰਾ ਸਪੈਸ਼ਲ USA ਤੋਂ ਬਾਹਰੋਂ ਮੇਰਾ ਵੀਰ ਸਰਦਾਰ ਹਰਪਾਲ ਸਿੰਘ ਰੰਧਾਵਾ ਜੀ ਆਏ ਆ ਵੀ maharaja ranjit singh ਦਾ ਸੰਮੇਲਨ ਹੋਣ ਡਿਆ। ਵੇਖੋ ਬੰਦਿਆਂ ਦੇ ਵਿੱਚ ਕਿੰਨਾ ਜਜ਼ਬਾ। ਔਰ ਮੇਰਾ ਵੀਰ ਦਵਿੰਦਰ ਸਿੰਘ ਸੰਤ ਸਿਪਾਹੀ ਗਰੁੱਪ ਬਹੁਤ ਵੱਡਾ ਜਿਹੜਾ ਇਹਨਾਂ ਦਾ ਚੱਲਦਾ, ਲੁਧਿਆਣਿਓਂ ਸਪੈਸ਼ਲ ਆਏ। ਔਰ ਬਹੁਤ ਸਾਰੇ ਲੋਕ ਆ ਜਿਹੜੇ ਹੋਰ ਵੀ ਕਈ ਦੇਸ਼ਾਂ ਤੋਂ ਆਏ ਨੇ, ਕੋਈ ਦੂਰੋਂ ਦੂਰੋਂ ਆਏ ਨੇ। ਔਰ ਗੁਰੂ ਸਾਹਿਬ ਕਿਰਪਾ ਕਰੇ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਦੇ ਪ੍ਰੋਗਰਾਮ ਆਪਾਂ ਅੱਗੇ ਵੀ ਕਰਦੇ ਰਹੀਏ।
ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਰੰਧਾਵਾ ਵੀਰ ਜੀ। ਮੈਂ ਹਾਂਜੀ, USA ਤੋਂ ਆਇਆ ਜੀ ਮੈਂ।
ਵੀਰ ਹੋਣੀ ਦੱਸ ਰਹੇ ਤੁਸੀਂ USA ਤੋਂ ਆਏ ਹੋ, ਤੇ ਉਚੇਚੇ ਅੱਜ ਇਸ ਸੰਮੇਲਨ ਲਈ ਆਏ ਹੋ?
ਬਿਲਕੁਲ ਜੀ ਬਿਲਕੁਲ। ਇਹਨਾਂ ਵੀਰਾਂ ਭਰਾਵਾਂ ਨੇ ਦੱਸਿਆ ਸੀ ਵੀ ਇੱਥੇ ਆਹ ਸੰਮੇਲਨ ਹੋ ਰਿਹਾ ਵਾ, ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸੁਣ ਕੇ ਤੇ ਵੈਸੇ ਪ੍ਰਾਊਡ ਮਹਿਸੂਸ ਹੋਣ ਲੱਗ ਪੈਂਦਾ।
ਬਿਲਕੁਲ।
ਦੇਖੋ, ਸੋਚਣ ਵਾਲੀ ਗੱਲ ਹੈ, ਜਦੋਂ ਅਸੀਂ ਰਾਜ ਨਾਲ ਰਾਜ ਕੰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਉਹ ਰਾਜ ਹੀ ਜਿਹੜੇ ਰਾਜ ਦੇ ਵਿੱਚ ਕੋਈ ਜੇਲ੍ਹ ਹੀ ਹੈ ਨਹੀਂ। ਇੱਕ ਅੱਜ ਰਾਜ ਹੋ ਰਿਹਾ ਵਾ ਜਿਹਦੇ 'ਚ ਕਦੀ ਕਹਿੰਦੇ ਜੀ ਹਿੰਦੂ ਖਤਰੇ 'ਚ ਹੈ, ਕਦੀ ਸਿੱਖ ਖਤਰੇ 'ਚ ਹੈ, ਕਦੀ ਪਰਦੇਸੀ ਆ ਗਏ ਨੇ ਜੀ, ਕਦੀ ਉਹ ਆ ਗਿਆ। ਉਹ ਇਹ ਸਾਰੀਆਂ ਚੀਜ਼ਾਂ ਹੋਣ ਕਿਉਂ ਰਹੀਆਂ ਨੇ? ਉਦੋਂ ਕਿਉਂ ਨਹੀਂ ਹੁੰਦੀਆਂ?
ਬਿਲਕੁਲ।
ਇਨਸਾਨੀਅਤ ਉਦੋਂ ਵੀ ਉੱਦਾਂ ਦੀ ਸੀ, ਅੱਜ ਵੀ ਇਨਸਾਨੀਅਤ ਉੱਦਾਂ ਦੀ ਹੈ। ਉਦੋਂ ਕਿਉਂ ਜੇਲ੍ਹ ਨਹੀਂ ਸੀ? ਉਦੋਂ ਕਿਉਂ ਕਿਸੇ ਮੰਦਿਰ ਦੇ ਵਿੱਚ ਵੀ ਇਹ ਜਾ ਕੇ ਓਨਾ ਹੀ ਸੋਨਾ ਚੜਾਉਂਦੇ ਸੀ ਜਿੰਨਾ ਗੁਰਦੁਆਰਿਆਂ 'ਚ ਸੀ? ਅੱਜ ਫਿਰ ਉਹ ਪੱਖਪਾਤ ਜਿਹਾ ਕਿਉਂ ਆ ਗਿਆ? ਉਸ ਰਾਜ ਤੋਂ ਸਾਨੂੰ ਸਿੱਖਣ ਦੀ ਲੋੜ ਆ, ਉਸ ਰਾਜ ਨੂੰ ਪੜ੍ਹਨ ਦੀ ਲੋੜ ਆ, ਇਸ ਰਾਜ ਨੂੰ ਸਾਨੂੰ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦੇਣ ਦੀ ਲੋੜ ਆ, ਤਾਂ ਕਿ ਇਹਨਾਂ ਨੂੰ ਇੱਕ ਇਨਸਾਨੀਅਤ ਜਿਹੜੀ ਆ ਉਹਦਾ ਪਤਾ ਲੱਗੇ। ਸਿਰਫ ਆਪਾਂ ਦੂਰੋਂ ਦੂਰੋਂ ਨਾ ਰਹਿਣ ਦਈਏ, ਜਦ ਤੱਕ ਇਹ ਕਿਤਾਬਾਂ 'ਚ ਨਾ ਜਾਊਗਾ, ਜਦ ਤੱਕ ਇਹ ਬੱਚਿਆਂ 'ਚ ਨਾ ਜਾਊਗਾ, ਫਿਰ ਕਿੱਦਾਂ ਸਮਝਾਵਾਂਗੇ ਅਗਲੀਆਂ ਜਨਰੇਸ਼ਨਾਂ ਨੂੰ?
ਸ਼ੇਰੇ ਪੰਜਾਬ ਦੀਆਂ ਅੱਜ ਕਈ ਵਿਰਾਸਤਾਂ ਐਸੀਆਂ ਨੇ ਜਿਨ੍ਹਾਂ ਦੇ ਬਦ ਤੋਂ ਬੱਤਰ ਹਾਲਤ ਨੇ, ਸੰਭਾਲੀਆਂ ਨਹੀਂ ਆ ਸਰਕਾਰਾਂ ਨੇ ਆਪਣੀਆਂ। ਸਿੱਖ ਕੌਮ ਨੂੰ ਵੀ ਕਿਤੇ ਨਾ ਕਿਤੇ ਕਹਿ ਲਈਏ ਇੱਕ ਕਮੀ ਹੈ ਜੋ ਵਿਰਾਸਤਾਂ ਨੂੰ ਨਹੀਂ ਸਾਂਭ ਸਕੀ। ਜੇਕਰ ਆਪਾਂ ਇਸ ਤਰੀਕੇ ਨਾਲ ਵਿਰਾਸਤਾਂ ਨੂੰ ਨਹੀਂ ਸਾਂਭ ਸਕੇ ਤਾਂ ਇੱਕ ਦਿਨ ਸ਼ਾਇਦ ਸਾਨੂੰ ਕਿਤਾਬਾਂ 'ਚ ਵੀ ਇਤਿਹਾਸ ਨਹੀਂ ਵੇਖਣ ਨੂੰ ਮਿਲੇਗਾ।
ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇਹ ਵਿਰਾਸਤਾਂ ਨੂੰ ਸਾਂਭਣਾ ਤੇ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਇਕੱਲੀਆਂ ਕਿਤਾਬਾਂ 'ਚ ਨਾ ਰਹਿ ਜਾਣ। ਇਹ ਜਦੋਂ ਜਿਹੜਾ ਜਿਹੜਾ ਮੇਰਾ ਵੀਰ ਭੈਣ ਭਰਾ ਇਹਨਾਂ ਵਿਰਾਸਤਾਂ ਦੇ ਵਿੱਚ ਸੇਵਾ ਕਰਦਾ, ਇਹਨਾਂ ਨੂੰ ਸਾਂਭਦਾ ਨਾ, ਉਹਨਾਂ ਦਾ ਤਾਂ ਅਸੀਂ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ।
ਦਿਲੋਂ ਧੰਨਵਾਦ ਕਰਦੇ ਹਾਂ ਵੀ ਨਹੀਂ ਵੀ ਉਹ ਇਹ ਵਿਰਾਸਤਾਂ ਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਬਹੁਤ ਵਧੀਆ ਲੱਗਾ, ਤੁਸੀਂ USA ਤੋਂ ਉਚੇਚੇ ਤੌਰ ਤੇ ਆਏ ਹੋ ਇੱਥੇ, ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਕਿਉਂਕਿ ਇਹ ਉਹ ਜਗ੍ਹਾ ਇੱਥੋਂ ਪੰਜਾਬ ਦਾ ਰਾਜ ਸ਼ੁਰੂ ਹੋਇਆ ਸੀ।
ਮਹਾਰਾਜ, ਇੱਥੇ ਖਲੋ ਕੇ ਤੇ ਇੱਕ ਪ੍ਰਾਊਡ ਮਹਿਸੂਸ ਹੁੰਦਾ ਜੀ। ਧਿਆਨ ਨਾਲ ਉਧਰ ਨੂੰ ਵੇਖੋ, ਜਦੋਂ ਉਧਰ ਨੂੰ ਵੇਖੀਦਾ ਵਾ ਤਾਂ ਵੇਖ ਕੇ ਬੜੀਆਂ ਚੀਜ਼ਾਂ ਮਨ ਚ ਆਉਂਦੀਆਂ ਨੇ ਵੀ ਆਪਣੇ ਉਹ ਜਿਹੜੇ ਯੋਧੇ ਕਿੰਨੇ ਰਾਜ ਕਿੰਨੇ ਸਟਰੋਂਗ ਹੋਣਗੇ। ਗੋਰੇ ਸਮੁੰਦਰ ਟੱਪ ਕੇ ਆ ਗਏ ਆ, ਦਰਿਆ ਨਹੀਂ ਟੱਪਣ ਤਾਂ। ਇਹ ਵੀ ਉਧਰ ਜਾ ਕੇ ਸੰਧੀ ਕਰਕੇ ਆਏ ਆ ਵੀ ਅਸੀਂ ਇੱਧਰ ਨਹੀਂ ਆਉਣਾ। ਜੇ ਅਸੀਂ ਦਰਿਆ ਨੂੰ ਪਾਰ ਕਰਕੇ ਉਧਰ ਵੇਖਦੇ ਆ ਨਾ, ਤਾਂ ਉੱਥੇ ਇੱਕ ਨਿਸ਼ਾਨੀ ਬਣੀ ਆ ਜਿੱਥੇ ਬਹਿ ਕੇ ਮਹਾਰਾਜਾ ਨੇ ਸੰਧੀ ਕੀਤੀ ਇਹਨਾਂ ਦੇ ਨਾਲ, ਤੇ ਇੱਥੋਂ ਖਾਲਸਾ ਰਾਜ ਦੀ ਸ਼ੁਰੂਆਤ ਹੁੰਦੀ ਸੀ। ਤੇ ਪ੍ਰਾਊਡ ਮਹਿਸੂਸ ਹੁੰਦਾ ਵੀ ਅੱਜ ਸਾਨੂੰ ਮੌਕਾ ਮਿਲਿਆ ਇੱਥੇ ਆ ਕੇ ਖਲੋਣ ਦਾ।
ਜੀ, ਧੰਨਵਾਦ ਜੀ, ਧੰਨਵਾਦ।
Welcome.
Davinder ਭਾਜੀ, ਤੁਸੀਂ ਵੀ ਪਹੁੰਚੇ ਹੋ, ਅੱਗੇ ਵੀ ਤੁਸੀਂ ਚੱਕਰ ਲਾਉਂਦੇ ਰਹਿੰਦੇ ਹੋ ਜਦੋਂ ਵੀ ਆਉਂਦੇ ਹੋ, ਪਰ ਇਸ ਜਗ੍ਹਾ ਦੀ ਗੱਲ ਕਰ ਲਾਂ ਤਾਂ ਜਦੋਂ ਵੀ ਆਉਂਦੇ ਆ ਤਾਂ ਸਾਡੀ ਫਕਰ ਨਾਲ ਛਾਤੀ ਜਿਹੜੀ ਹੋਰ ਚੌੜੀ ਹੋ ਜਾਂਦੀ।
ਬਿਲਕੁਲ ਜੀ, ਮੈਂ ਇੱਥੇ ਖੜਾ ਇੱਕ ਚੀਜ਼ ਮਹਿਸੂਸ ਕਰ ਰਿਹਾ ਕਿ ਜਿਸ ਰਾਜੇ ਦਾ ਕਾਬਲ ਕੰਧਾਰ ਤੋਂ ਲੈ ਕੇ ਲੇਹ ਲਦਾਖ ਤੱਕ ਰਾਜ ਸੀ, ਤੇ ਉਹ ਮਤਲਬ ਇਕੱਲੀ ਇਹ ਚੌਂਕੀ ਇੱਥੇ ਤਾਂ ਨਹੀਂ, ਲੇਹ ਲਦਾਖ ਵੀ ਚੌਂਕੀ ਸਾਡੀਆਂ ਵਾ।
ਬਿਲਕੁਲ ਹੈਗੀ ਹੈ।
ਸੋ ਸਾਨੂੰ ਵਾਰੋ ਵਾਰੀ ਇਹਨਾਂ ਲੋਕਾਂ ਨੇ ਜਾਂ ਗੰਦੇ ਰਾਜਨੀਤੀਆਂ ਨੇ, ਕਿਉਂਕਿ ਉਦੋਂ ਤਾਂ ਤਿੰਨ ਡੋਗਰੇ ਸੀ ਨਾ, ਤਿੰਨ ਭਰਾ ਸੀ, ਅੱਜ ਤਾਂ ਸਾਡੇ ਆਪਣਿਆਂ ਦੇ ਵਿੱਚ 36 ਡੋਗਰੇ ਪੈਦਾ ਹੋ ਗਏ ਆ, ਹੈਂ ਜੀ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ। maharaja ranjit singh ਐਸੀ ਸ਼ਖਸੀਅਤ ਸੀ, ਉਹਦੇ ਵਿੱਚ ਤੁਸੀਂ ਸੰਪੂਰਨਤਾ ਦੇਖ ਸਕਦੇ ਸੀ। ਜੇ ਉਹਦੇ ਵਿੱਚ ਦਲੇਰੀ ਦੀ ਗੱਲ ਕਰੀਏ ਤਾਂ ਕਿਤਾਬਾਂ ਵਾ ਗਵਾਹੀ ਦਿੰਦੀਆਂ ਨੇ। ਜੇ ਲਿਆਕਤ ਦੀ ਗੱਲ ਕਰੀਏ ਤਾਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਜਦੋਂ ਉਹਨੂੰ ਬੁਲਾਉਂਦਾ ਤਾਂ ਹੱਥ ਜੋੜ ਕੇ ਕੋਹੜੇ ਤੱਕ ਖਾ ਲੈਂਦਾ, ਪਰ ਅੱਖ ਚੁੱਕ ਕੇ ਉੱਪਰ ਮਤਲਬ ਉੱਚੀ ਨਹੀਂ ਸੀ ਕਰਦਾ। ਇਹ ਲਿਆਕਤ ਸੀ।
ਹਾਲਾਂਕਿ ਪੰਜਾਬ ਦਾ ਰਾਜਾ ਸੀਗਾ ਉਹ।
ਅੱਜ ਦੇ ਰਾਜਿਆਂ ਨੂੰ ਅਕਾਲ ਤਖਤ ਦਾ ਜਥੇਦਾਰ ਕਿਤੇ ਬੁਲਾਉਂਦਾ ਨਾ, ਤਾਂ ਉਹ ਮੇਰੇ ਖਿਆਲ ਨਾਲ ਮਹੀਨਾ ਮਹੀਨਾ ਸਪਸ਼ਟੀਕਰਨ ਦੇਣ ਨਹੀਂ ਆਉਂਦੇ। ਜੇ ਆਪਾਂ ਸ਼ਰਧਾ ਦੀ ਗੱਲ ਕਰੀਏ ਤਾਂ ਉਹਨਾਂ ਇਕੱਲੇ ਸਿੱਖ ਗੁਰਦੁਆਰਿਆਂ ਤੇ ਸੋਨਾ ਨਹੀਂ ਲਗਵਾਏ, 70% ਹਿੰਦੂ ਮੰਦਰਾਂ ਤੇ ਸੋਨਾ ਲਗਵਾਇਆ। ਉਹਨਾਂ ਦੇ ਰਾਜ ਵਿੱਚ ਮੰਦਰ, ਮਸਜਿਦਾਂ ਸਭ ਕੁਝ ਬਣਿਆ ਵਾ। ਸੋ ਸੰਪੂਰਨਤਾ ਉਹਨਾਂ ਵਿੱਚ ਨਜ਼ਰ ਆਉਂਦੀ ਹੈ। ਉਹਨਾਂ ਵਰਗੇ ਰਾਜੇ ਬਣਨਾ ਬਹੁਤ ਔਖਾ ਹੈ, ਨਾ ਕੋਈ ਬਣ ਸਕਦਾ। ਸੁਪਨੇ ਤਾਂ ਬਹੁਤ ਲੈਣਗੇ, ਗੱਲਾਂ ਬਹੁਤ ਕਰਨਗੇ, ਠੀਕ ਹੈ ਜੀ, ਵੰਨ ਸੁਵੰਨੀਆਂ ਪੱਗਾਂ ਬੰਨ੍ਹ ਕੇ ਤਾਂ ਇੱਥੇ ਜ਼ਰੂਰ ਸਾਰੇ ਆ ਜਾਣਗੇ ਮੇਰੇ ਵਰਗੇ, ਸਮਝ ਲੱਗ ਗਈ। ਪਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਇੱਥੇ ਆਉਣਾ ਨਾ, ਆਪਣੇ ਆਪ ਨੂੰ ਸਮਰਪਣ ਹੋ ਕੇ ਆਉਣਾ ਤੇ ਕੋਸ਼ਿਸ਼ ਕਰੋ ਵੀ ਘੱਟੋ ਘੱਟ ਜਿਹੜੀ ਸਾਡੀਆਂ ਪੰਥ ਪ੍ਰਵਾਨ ਸਾਡੇ ਜਿਹੜੇ ਕਲਰ ਹੈਗੇ ਆ ਪੱਗਾਂ ਤੇ, ਕਮ ਸੇ ਕਮ ਅਸੀਂ ਕੇਸਰੀ ਪੱਗਾਂ ਬੰਨ੍ਹ ਕੇ ਤਾਂ ਆ ਸਕਦੇ ਹਾਂ। ਕਈ ਇੱਥੇ ਮੂੰਹ ਚੁੱਕ ਕੇ ਚੂਹੇ ਵਰਗੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਨੇ। ਮਤਲਬ ਗੱਲ ਉਹ ਨਹੀਂ ਆ, ਕੋਈ ਵੀ ਆ ਸਕਦਾ, ਪਰ ਇੱਕ ਚੀਜ਼ ਮਹਿਸੂਸ ਕਰੋ ਆਪਾਂ ਇੱਥੇ ਕਿ ਯਾਰ, ਸੋ ਅੱਜ ਦੇ ਸਮੇਂ ਦੀਆਂ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਕਿ ਮਿੱਤਰ ਪਿਆਰੇ ਦੇਖੋ, ਮੇਰੀ ਗੱਲ ਸੁਣੋ, ਰਾਜ ਤੁਸੀਂ ਵੀ ਕਰਦੇ ਹੋ, ਰਾਜ ਇੱਕ ਹੀ ਸੀ, ਸ਼ਰਮ ਮਹਿਸੂਸ ਕਰੋ। ਅੱਜ ਉਹ ਸਮਾਂ ਦੂਰ ਨਹੀਂ ਆ, ਦੱਸ ਰਿਹਾ ਸੀ ਸੋਨੂ ਵੀਰ ਸਾਨੂੰ ਇੱਥੇ ਕਿ ਕੋਈ ਕੰਪਨੀ ਨਿੱਜੀ ਸੀ ਜਿਹਨੇ ਇੱਥੇ ਕਬਜ਼ਾ ਕਰ ਲਿਆ ਸੀ ਤੇ ਐਂਟਰੀ ਬੰਦ ਕਰ ਦਿੱਤੀ ਸੀ। ਲੰਬਾ ਸੰਘਰਸ਼ ਕੀਤਾ ਸਿੱਖਾਂ ਨੇ, ਸੋਨੂ ਵੀਰ ਨੇ ਵੀ ਬੜਾ ਲੰਮਾ ਸੰਘਰਸ਼ ਕੀਤਾ, ਉਦੋਂ ਦੀ ਰਾਜਨੀਤਿਕ ਤਾਕਤਾਂ ਵੀ ਨਾਲ ਖੜ੍ਹ ਗਈਆਂ। ਜਦੋਂ ਫਿਰ ਬਗਾਨੇ ਪੁੱਤ ਤੁਹਾਡੀ ਧੌਣ ਤੇ ਗੋਡਾ ਰੱਖਦੇ ਆ ਨਾ, ਫਿਰ ਤਾਂ ਤੁਸੀਂ ਭੱਜੇ ਆਉਂਦੇ ਹੋ। ਉਹ ਦਿਨ ਦੂਰ ਨਹੀਂ ਮਿੱਤਰ ਪਿਆਰੇ, ਜਿੱਦਣ ਇੱਥੇ ਵੀ ਬਾਹਰੋਂ ਕਿਸੇ ਕੰਪਨੀ ਨੇ ਆਣ ਕੇ ਰਾਜ ਕਰ ਲੈਣਾ ਤੇ ਤੁਹਾਨੂੰ ਟਿਕਟਾਂ ਦੇ ਕੇ ਅੰਦਰ ਫਿਰ ਲੰਘਾਉਣਾ।
ਸਮਾਂ ਜਿਹੜਾ ਹੈ ਨੇੜੇ ਆ, ਸਮਝ ਜਾਓ। ਕੱਲੀ ਇੱਥੋਂ ਤੱਕ ਸੀਮਤ ਨਾ ਰਹੀਏ ਮਿੱਤਰ ਪਿਆਰੇ, ਲੇਹ ਲਦਾਖ ਤੱਕ ਵੀ ਸਾਡਾ ਰਾਜ ਰਿਹਾ, ਚੌਂਕੀਆਂ ਸਾਡੀਆਂ ਉੱਥੇ ਵੀ ਆ। ਜ਼ੋਰਾਵਰ ਸਿੰਘ ਅੱਜ ਵੀ ਤੁਹਾਨੂੰ ਉੱਥੇ ਜਿਹੜਾ ਵਾ ਉਹ ਪੁਕਾਰਦਾ ਮਿੱਤਰ ਪਿਆਰੇ, ਠੀਕ ਹੈ ਕਿ ਨਹੀਂ? ਤੁਸੀਂ ਲੇਹ ਲਦਾਖ ਤੱਕ ਚੱਲ ਜਾਓ, ਅੱਜ ਵੀ ਉੱਥੋਂ ਦੇ ਜਿਹੜੇ ਕਿਲੇ ਆ ਨਾ, ਉਹ ਕਿਤੇ ਨਾ ਕਿਤੇ ਸਾਨੂੰ ਪੁਕਾਰਦੇ ਆ। ਇਹ ਤਾਂ ਗੰਦੀ ਰਾਜਨੀਤੀ ਨੇ ਸਾਨੂੰ ਮਿੱਤਰ ਪਿਆਰੇ ਵੱਖ ਕਰਤਾ, ਪੰਜਾਬ ਨੂੰ ਛੋਟਾ ਕਰ ਦਿੱਤਾ। ਮੇਰਾ ਭਰਾ ਕਹਿ ਰਿਹਾ ਸੀ ਪੰਜਾਬ ਛੋਟਾ ਜਿਹਾ ਰਹਿ ਗਿਆ, ਬੇਸ਼ੱਕ ਛੋਟਾ ਰਹਿ ਗਿਆ, ਕੋਈ ਚੱਕਰ ਨਹੀਂ, ਪਰ ਇਹ ਚੰਗਿਆੜੀ ਹੈ ਤੇ ਚੰਗਿਆੜੀ ਜਿੱਦਣ ਲੱਗਦੀ ਹੈ ਨਾ, ਫਿਰ ਚੰਗੇ ਚੰਗੇ ਜੰਗਲ ਜਿਹੜੇ ਨਾ ਉਹ ਸੜ ਕੇ ਸੁਆਹ ਕਰ ਦਿੰਦੀ ਹੈ। ਸੋ ਪੰਜਾਬ ਇੱਕ ਚੰਗਿਆੜੀ ਹੈ, ਇਹ ਚੰਗਿਆੜੀ ਤੋਂ ਜਿੰਨਾ ਦੂਰ ਹੋ ਸਕਦਾ ਨਾ ਮਿੱਤਰ ਪਿਆਰੇ ਰਹੋ। ਜਿੱਦਣ ਇਹ ਚੰਗਿਆੜੀ ਨੇ ਤੁਹਾਨੂੰ ਆਪਣੇ ਲਪੇਟੇ 'ਚ ਲੈ ਲਿਆ ਨਾ, ਤੇ ਤੁਹਾਡਾ ਜੰਗਲ ਰਾਜ ਸੜ ਕੇ ਸੁਆਹ ਕਰ ਦੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਅੱਜ ਇਸ ਵਿਰਾਸਤੀ ਦਰਬਾਰੇ ਚੌਂਕੀ ਤੇ ਪਹੁੰਚੇ ਹਾਂ। ਸਰਕਾਰੇ ਖਾਲਸਾ ਦਾ ਝੰਡਾ ਇਸ ਜਗ੍ਹਾ ਤੇ ਲਹਿਰਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਅੱਜ ਸਿੰਘ ਸਮੂਹ ਜਥੇਬੰਦੀਆਂ ਪਹੁੰਚੀਆਂ ਨੇ। ਇੱਥੋਂ ਇੱਕ ਨਗਰ ਕੀਰਤਨ ਵੀ ਆਰੰਭ ਕੀਤਾ ਗਿਆ। ਇੱਕ 4 ਵਜੇ ਤੱਕ ਜਿਹੜਾ ਇੱਕ ਪ੍ਰੋਗਰਾਮ ਵੀ ਉਲੀਕਿਆ ਗਿਆ, ਜਿਸ ਦੇ ਵਿੱਚ ਢਾਡੀ ਕੀਰਤਨੀਏ ਜਥੇ ਵੀ ਪਹੁੰਚੇ ਨੇ। ਸੋ ਉਹ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਕਰਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। The untold Punjab ਦੇ ਲਈ ਸਿਮਰਦੀਪ ਸਿੰਘ, ਰੋਪੜ।